ਪੰਜਾਬ ਵਿਧਾਨ ਸਭਾ ਦੇ ਦੋ ਰੋਜ਼ਾ ਸੈਸ਼ਨ ਦਾ ਅੱਜ ਆਖਰੀ ਦਿਨ ਸੀ। ਇਸ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਰਾਸ਼ਟਰੀ ਖੇਤੀਬਾੜੀ ਮਾਰਕੀਟਿੰਗ ਨੀਤੀ ਦੇ ਵਿਰੁੱਧ ਇੱਕ ਪ੍ਰਸਤਾਵ ਪੇਸ਼ ਕੀਤਾ। ਇਸ ਵਿੱਚ ਉਹਨਾਂ ਕਿਹਾ ਕਿ ਇਸ ਨੀਤੀ ਨਾਲ ਕੇਂਦਰ ਸੂਬੇ ਦੀਆਂ ਸ਼ਕਤੀਆਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਵਿੱਚ ਕਿਤੇ ਵੀ ਐਮਐਸਪੀ ਦਾ ਜ਼ਿਕਰ ਨਹੀਂ ਹੈ। ਕਿਸਾਨ ਵੀ ਇਸ ਦਾ ਵਿਰੋਧ ਕਰ ਰਹੇ ਹਨ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਕਿਸਾਨ ਇਸ ਨੀਤੀ ਦੇ ਵਿਰੁੱਧ ਹਨ। ਕਿਸਾਨਾਂ ਦਾ ਮੰਨਣਾ ਹੈ ਕਿ ਇਸ ਦਾ ਸੂਬਿਆਂ ਦੇ ਬਾਜ਼ਾਰਾਂ ਤੇ ਮਾੜਾ ਪ੍ਰਭਾਵ ਪਵੇਗਾ। ਕਿਸਾਨਾਂ ਨੂੰ ਲੱਗਦਾ ਹੈ ਕਿ ਇਸ ਨੀਤੀ ਨਾਲ ਉਹਨਾਂ ਨੂੰ ਆਪਣੀਆਂ ਫਸਲਾਂ ਦਾ ਉਚਿਤ ਮੁੱਲ ਨਹੀਂ ਮਿਲੇਗਾ। ਇਹ APMC ਬਾਜ਼ਾਰਾਂ ਨੂੰ ਤਬਾਹ ਕਰ ਦੇਵੇਗਾ। ਇਹ ਸਰਕਾਰੀ ਬਾਜ਼ਾਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ। ਕਿਸਾਨਾਂ ਦੇ ਲੰਮੇ ਵਿਰੋਧ ਤੋਂ ਬਾਅਦ 2021 ਵਿੱਚ ਰੱਦ ਕੀਤੇ ਗਏ ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਇਸ ਖਰੜੇ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਕੇਂਦਰੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਰੱਦ ਕਰਦੇ ਹਾਂ। ਉਹਨਾਂ ਕਿਹਾ ਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਹੈ ਤੇ ਅਸੀਂ ਕੇਂਦਰ ਦੀ ਦਖਲ ਨੂੰ ਮਨਜ਼ੂਰ ਨਹੀਂ ਕਰਾਂਗੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਤਿੰਨ ਖੇਤੀ ਕਾਨੂੰਨਾਂ ਨੂੰ ਮੁੜ ਵਾਪਸ ਲਿਆਉਣਾ ਚਾਹੁੰਦੀ ਹੈ, ਪਰ ਇਹ ਖੇਤੀ ਨੀਤੀ ਦੇਸ਼ ਦੇ ਕਿਸਾਨਾਂ ਦੇ ਲਈ ਲਾਹੇਵੰਦ ਨਹੀਂ ਹੈ।
ਤਾਂ ਸੈਂਟਰ ਸਰਕਾਰ ਜਿਹੜੀ ਹੈ, ਉਹ ਪਤਾ ਨਹੀਂ ਕਿਉਂ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ। ਜਾਂ ਤਾਂ ਸ਼ਾਇਦ ਉਹਨਾਂ ਨੂੰ ਇਹ ਹੈ ਕਿ ਸਾਨੂੰ ਇਹ ਜਿਤਾਉਂਦੇ ਨਹੀਂ, ਜਾਂ ਉਹਨਾਂ ਨੂੰ ਇਹ ਹੈ ਕਿ ਸਾਡੇ ਇੱਥੇ ਚਾਂਸ ਨਹੀਂ, ਅਸੀਂ ਤੰਗ ਹੀ ਕਰ ਲਈਏ ਬਸ, ਜਾਂ ਫਿਰ ਉਹਨਾਂ ਨੂੰ ਇਹ ਹੈ ਕਿ ਇੱਕੋ ਹੀ 2014 ਤੋਂ ਲੈ ਕੇ 11 ਸਾਲ ਹੋ ਗਏ ਜੀ, ਇੱਕੋ ਹੀ ਫੈਸਲਾ ਵਾਪਸ ਲੈਣਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹ ਵੀ ਪੰਜਾਬੀਆਂ ਦੇ ਦਬਾਅ ਕਰਕੇ ਲੈਣਾ ਪਿਆ। ਜਾਂ ਫਿਰ ਇਹ ਗੱਲ ਖੁੰਦਕ ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ, ਉਹ ਖੁੰਦਕ ਰੱਖੀ ਬੈਠੇ ਆ। ਕੱਲਾ ਇਹ ਨਹੀਂ ਕਿ ਖੇਤੀ ਦੇ ਮਾਮਲੇ 'ਚ ਤੰਗ ਕਰਦੇ ਆ, ਆਰਡੀਐਫ ਦਾ ਪੈਸਾ ਹੈ। ਅਸੀਂ ਜਦੋਂ ਸਰਕਾਰ ਬਣੀ ਤਾਂ ਅਸੀਂ ਮੰਤਰੀ ਸਾਹਿਬ ਕੋਲ ਗਏ, ਕਹਿੰਦੇ जब कांग्रेस की सरकार थी तो उनके मुख्यमंत्री ने ये पैसा मिसयूज कर लिया था, इनडिसिप्लिन ऑफ फाइनेंस हुआ है, इसलिए हमने ये पैसा रोक लिया। आप विधानसभा में पहले ये मता पास करो कि ये पैसा आरडीएफ का सिर्फ रूरल डेवलपमेंट फंड जो है वो रूरल डेवलपमेंट में लगेगा, मंडियों की नवीनीकरण और 65,000 किलोमीटर के लगभग सड़कें हमने यहां पास कर लिया जी।
ਕਿ ਜੀ ਪਹਿਲਾਂ ਹੋ ਗਿਆ ਜੋ ਹੋ ਗਿਆ, ਹੁਣ ਅਸੀਂ ਇਹ ਮਤਾ ਵਿਧਾਨ ਸਭਾ 'ਚ ਪਾਸ ਕਰ ਲਿਆ, ਹੁਣ ਦੇ ਦਿਓ ਜੀ। ਦੋ ਵਾਰੀ ਚਿੱਠੀਆਂ ਵੀ ਉਹਨਾਂ ਨੇ ਜਾਰੀ ਕਰਤੀਆਂ ਕਿ ਤੁਹਾਡਾ ਪੈਸਾ ਜਾਰੀ ਕਰ ਦਿੰਦੇ। ਅਸੀਂ ਧੰਨਵਾਦੀ ਚਿੱਠੀ ਵੀ ਇਧਰੋਂ ਪਾਤੀ ਵੀ ਬਹੁਤ ਬਹੁਤ ਧੰਨਵਾਦ। ਪਿਊਸ਼ ਗੋਇਲ ਸੀਗੇ ਉਸ ਵੇਲੇ ਮਿਨਿਸਟਰ। ਪਰ ਜਦੋਂ ਅਸੀਂ ਦੁਬਾਰਾ ਜਾਇਆ ਕਰੀਏ ਵੀ ਪੈਸੇ ਦਿਓ ਜੀ, नहीं जी, इसको कम करेंगे, नहीं जी, आप ये शर्तें मानो, नहीं, आपका जो मंडी का टैक्स है वो ज्यादा है, टोटल 6% बनता है, इसको 2% पे लाइए। ਤਾਂ ਅਸੀਂ ਕਿਹਾ ਜੀ 2% ਤੇ ਕਿਵੇਂ ਲਿਆਈਏ? ਤੁਸੀਂ ਸਾਨੂੰ ਬਿਹਾਰ ਨਾਲ ਜਾਂ ਛੱਤੀਸਗੜ੍ਹ ਨਾਲ ਜਾਂ ਮੱਧ ਪ੍ਰਦੇਸ਼ ਨਾਲ ਨਾ ਜੋੜੋ, ਸਾਨੂੰ ਕੰਪੇਅਰ ਨਾ ਕਰੋ। ਉੱਥੇ ਤਾਂ 100-100, 150-150 ਕਿਲੋਮੀਟਰ ਤੇ ਮੰਡੀ ਹੈ ਨਹੀਂ, ਸਾਡੇ ਹਰ 2-3 ਕਿਲੋਮੀਟਰ ਬਾਅਦ ਮੰਡੀ ਹੈ। ਉੱਥੇ ਤਾਂ ਕਿਸਾਨ ਕਹਿੰਦਾ ਵੀ ਕੋਈ ਆਵੇ, ਮੇਰੀ ਫਸਲ ਚੱਕ ਕੇ ਲੈ ਜਾਏ, ਰੇਟ ਮੈਂ ਬਾਰਗੇਨ ਕਰ ਨਹੀਂ ਸਕਦਾ। ਜਦੋਂ ਉਹ ਆ ਰਿਹਾ, ਮੇਰੇ ਤੇ ਅਹਿਸਾਨ ਕਰ ਰਿਹਾ ਵੀ ਮੇਰੀ ਫਸਲ ਚੱਕ ਲਿਆ। ਤੇ ਸਾਡੇ ਇੱਥੇ ਅੱਜ ਕੱਲ ਇੱਕ ਦਿਨ ਚ ਅਸੀਂ ਵਿਹਲੇ ਹੋ ਜਾਂਦੇ ਹਾਂ ਵੇਚ ਕੇ, ਡਾਲਾ ਖੁੱਲਦੇ ਹੀ ਤੁਲਵਾਈ, ਨਾਲ ਸੀਸੀਐਲ ਦਾ ਪੈਸਾ 24 ਘੰਟਿਆਂ ਚ ਡੀਬੀਟੀ ਹੋ ਜਾਂਦੀ ਹੈ ਕਿਸਾਨ ਦੇ ਖਾਤੇ 'ਚ। ਤੁਸੀਂ ਸਾਨੂੰ ਉਹਨਾਂ ਨਾਲ ਕੰਪੇਅਰ ਨਾ ਕਰੋ ਜੀ। ਪਰ ਨਹੀਂ ਮੰਨੇ, ਸਾਨੂੰ ਕੋਰਟ ਜਾਣਾ ਪਿਆ। ਮੈਨੂੰ ਲੱਗਦਾ ਬਾਜਵਾ ਸਾਹਿਬ ਕਹਿ ਰਹੇ ਸੀਗੇ ਕਿ ਸ਼ਾਇਦ ਵਕੀਲ ਛੋਟੇ ਕੀਤੇ ਜਾਂ ਕੋਈ ਇਦਾਂ ਦੀ। ਬਿਲਕੁਲ ਇਦਾਂ ਦੀ ਗੱਲ ਨਹੀਂ ਜੀ। ਜੋ ਸਪੈਸ਼ਲਿਸਟ ਵਕੀਲ ਨੇ, ਉਧਰੋਂ ਤਾਂ ਸੋਲਿਸਿਟਰ ਜਨਰਲ ਆਉਂਦਾ ਜੀ, ਉਹ ਤਾਂ ਇੰਨੇ ਜ਼ਿਆਦਾ ਆਪਣੇ ਪਿੱਛੇ ਪਏ ਹੋਏ ਆ। ਅਸੀਂ ਪਹਿਲਾਂ ਵਾਲੀ ਸਰਕਾਰ ਵਾਲਾ ਕੰਮ ਨਹੀਂ ਕਰਦੇ ਵੀ ਵਕੀਲ ਗਏ ਹੀ ਨਹੀਂ ਜਾਂ ਏਜੀ ਨੇ ਆਪਦੇ ਤਿੰਨ ਚਾਰ ਚੇਲੇ ਭੇਜਤੇ ਵੀ ਚੱਲ ਨਾਲੇ ਇਹਨਾਂ ਦੀ ਘਰ ਚੱਲ ਜੂ, ਨਾਲੇ ਕਿ ਅਸੀਂ ਹਾਰਨਾ ਹੀ ਹਾਰਨਾ, ਚਲੋ ਕੋਈ ਗੱਲ ਨਹੀਂ, ਕਹਿ ਦਾਂਗੇ ਕੋਰਟ ਨੇ ਐਂ ਕਰਤਾ ਜਾਂ ਐਂ ਕਰਤਾ, ਉਹ ਕੰਮ ਨਹੀਂ।